ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟਾ ਜਿਹਾ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦਾ ਵੀਡੀਓ ਹੈ ਰੋਕ ਟੋਕ। ਸਾਡੇ ਜੀਵਨ ਦੇ ਵਿੱਚ ਅਸੀਂ ਕਦੀ ਵੀ ਰੋਕ ਟੋਕ ਕਿਸੇ ਦੀ ਪਸੰਦ ਨਹੀਂ ਕਰਦੇ, ਚਾਹੇ ਉਹ ਸਾਡੇ ਅਧਿਆਪਕ ਦੀ ਹੋਵੇ, ਸਾਡੇ ਉਸਤਾਦ ਦੀ ਹੋਵੇ, ਸਾਡੇ ਮਾਂ-ਬਾਪ ਦੀ ਹੋਵੇ। ਪਰ ਜਿਹੜੀ ਰੋਕ ਟੋਕ ਆ, ਉਹ ਬਹੁਤ ਜ਼ਰੂਰੀ ਹੈ ਜੀਵਨ ਦੇ ਵਿੱਚ, ਜੀਵਨ ਨੂੰ ਤਰਾਸ਼ਣ ਦੇ ਲਈ, ਜੀਵਨ ਨੂੰ ਵਧੀਆ ਬਣਾਉਣ ਲਈ, ਜੀਵਨ ਨੂੰ ਸੁਚਾਰੂ ਬਣਾਉਣ ਲਈ। ਔਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ "ਰਹਿਣੀ ਰਹੇ ਸੋਈ ਸਿੱਖ ਮੇਰਾ, ਵੋ ਸਾਹਿਬ ਮੈਂ ਉਸ ਕਾ ਚੇਰਾ।" ਜੋ ਡਿਸਿਪਲਿਨ 'ਚ ਰਹੇ, ਜੋ ਮੇਰੀਆਂ ਕੀਤੀਆਂ ਹੋਈਆਂ, ਮੇਰੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਚੱਲੇ, ਉਹੀ ਸਿੱਖ ਹੈ, ਉਹੀ ਮੇਰਾ ਸਿੱਖ ਹੈ। ਔਰ ਫਿਰ ਮੈਂ ਉਹਨੂੰ ਗੁਰੂ ਮੰਨਾਂਗਾ ਤੇ ਉਸ ਦਾ ਚੇਲਾ ਬਣ ਜਾਵਾਂਗਾ। ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਹੈ ਕਿ ਭਗਵਾਨ ਕ੍ਰਿਸ਼ਨ ਤੇ ਅਰਜਨ ਜੀ ਆਪਸ ਵਿੱਚ ਗੱਲਬਾਤ ਕਰ ਰਹੇ ਸਨ। ਸੋ ਅਰਜਨ ਜੀ ਮੈਂ ਇਸ ਕਰਕੇ ਕਹਿ ਰਿਹਾ ਕਿ ਚੰਗੇ ਭਲੇ ਜਿਹੜੇ ਫਰੈਂਡਸ਼ਿਪ ਹੁੰਦੀ ਆ ਨਾ, ਉਹਦੇ ਨਾਲ ਤੁਹਾਡਾ ਆਪਣਾ ਮਾਣ ਵੀ ਵੱਧ ਜਾਂਦਾ। ਸੋ ਅਰਜਨ ਨੇ ਕ੍ਰਿਸ਼ਨ ਜੀ ਨੂੰ ਪੁੱਛਿਆ ਕਿ ਰੋਕ ਟੋਕ ਨੂੰ ਕੋਈ ਪਸੰਦ ਨਹੀਂ ਕਰਦਾ, ਤਾਂ ਤੁਸੀਂ ਇਸ ਦੇ ਬਾਰੇ ਕੀ ਕਹਿੰਦੇ ਆ? ਤਾਂ ਭਗਵਾਨ ਕ੍ਰਿਸ਼ਨ ਕਹਿੰਦੇ, "ਚੱਲ ਤੈਨੂੰ ਮੈਂ ਦੱਸਦਾ, ਆਹ ਲੈ ਪਤੰਗ ਤੇ ਪਤੰਗ ਨੂੰ ਉਡਾ।" ਤੇ ਜਦੋਂ ਅਰਜਨ ਪਤੰਗ ਨੂੰ ਉਡਾਉਣ ਲੱਗਾ ਤਾਂ ਉਹ ਉੱਡਦਾ ਗਿਆ, ਉੱਡਦਾ ਗਿਆ। ਤਾਂ ਭਗਵਾਨ ਕ੍ਰਿਸ਼ਨ ਕਹਿੰਦੇ ਕਿ ਇਸ ਨੂੰ ਹੋਰ ਉਚਾਈਆਂ ਤੇ ਉਡਾ, ਇਹਨੂੰ ਹੋਰ ਬੁਲੰਦੀਆਂ ਤੇ ਉਡਾ। ਤਾਂ ਉਹ ਕਹਿੰਦਾ, "ਜੀ, ਸਿਰਫ ਇੱਕੋ ਹੀ ਹੱਲ ਆ ਕਿ ਮੈਂ ਇਸ ਨੂੰ ਕੱਟ ਦਿੰਨਾ, ਇਹਦੀ ਡੋਰ ਕੱਟ ਦਿੰਨਾ, ਆਜ਼ਾਦ ਹੋ ਜਾਏਗਾ, ਆਪਣੀ ਮਨਮਰਜ਼ੀ ਦੇ ਨਾਲ ਜਿੱਥੇ ਚਾਹੇਗਾ ਜਾਏਗਾ।" ਸੋ ਅਰਜਨ ਨੇ ਉਸ ਦੀ ਡੋਰ ਕੱਟ ਦਿੱਤੀ ਤਾਂ ਪਤੰਗ ਜਿਹੜਾ ਸੀ ਉਹ ਆਪਣੀ ਜਿਹੜੀ ਦਿਸ਼ਾਹੀਨ ਹੋ ਕੇ ਇੱਧਰ ਉੱਧਰ ਭਟਕ ਕੇ ਥੱਲੇ ਨੂੰ ਉਤਰਨਾ ਸ਼ੁਰੂ ਹੋ ਗਿਆ। ਤਾਂ ਭਗਵਾਨ ਕ੍ਰਿਸ਼ਨ ਜੀ ਨੇ ਅਰਜਨ ਨੂੰ ਉਪਦੇਸ਼ ਦਿੱਤਾ ਕਿ ਹੇ ਅਰਜਨ, ਹੇ ਪਾਰਥ, ਬਸ ਇਹੀ ਸੀਕ੍ਰੇਟ ਹੈ ਰੋਕ ਟੋਕ ਦਾ, ਕਿ ਰੋਕ ਟੋਕ ਜਿਹੜੀ ਹੈ ਨਾ, ਜਿੰਨੀ ਦੇਰ ਤੱਕ ਤੁਹਾਡੇ ਹੱਥ ਦੇ ਵਿੱਚ ਡੋਰ ਹੈ, ਜੇ ਤੁਹਾਡੇ ਟੀਚਰ ਦੇ ਹੱਥ 'ਚ ਡੋਰ ਹੈ, ਜੇ ਤੇਰੇ ਜਿਹੜੇ ਹੈਗੇ ਉਸਤਾਦ ਦੇ ਹੱਥ 'ਚ ਡੋਰ ਰੱਖਦਾ, ਜੇ ਮਾਂ-ਬਾਪ ਦੇ ਹੱਥ 'ਚ ਡੋਰ ਆ, ਤਾਂ ਡੋਰ ਢਿੱਲੀ ਕਰਨੀ ਚਾਹੀਦੀ ਆ ਥੋੜ੍ਹੀ ਥੋੜ੍ਹੀ, ਥੋੜ੍ਹੀ ਥੋੜ੍ਹੀ, ਪਰ ਪੂਰੀ ਢਿੱਲੀ ਨਹੀਂ ਕਰਨੀ ਚਾਹੀਦੀ, ਜਿਸ ਦੇ ਨਾਲ ਦਿਸ਼ਾਹੀਨ ਹੋ ਜਾਂਦਾ। ਔਰ ਜਦੋਂ ਦਿਸ਼ਾਹੀਨ ਵਿਅਕਤੀ ਹੋ ਜਾਵੇ ਤਾਂ ਫਿਰ ਉਡਾਨ ਉਚਾਈਆਂ ਤੱਕ ਤੇ ਬਹੁਤ ਹੀ ਅਸੰਭਵ ਹੈ, ਥੱਲੇ ਡਿੱਗਣਾ ਬਹੁਤ ਜ਼ਿਆਦਾ ਸੰਭਵ ਹੈ। ਸੋ ਦੋਸਤੋ, ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਜਿਹੜਾ ਰੋਕੇ ਟੋਕੇ ਉਹ ਤਾਂ ਜੀ 95ਆਂ ਦਾ ਘਾਟਾ, ਇਹੋ ਜਿਹੇ ਰੋਕ ਟੋਕ ਵਾਲੇ ਨੂੰ ਕਾਹਤੋਂ ਕੋਲ ਰੱਖਣਾ ਚਾਹੀਦਾ। ਇਹੋ ਜਿਹੇ ਜਿਹੜੇ ਵਿਅਕਤੀ ਹੁੰਦੇ ਹਨ, ਇਹੋ ਜਿਹੀਆਂ ਜਿਹੜੀਆਂ ਪਰਸਨੈਲਿਟੀਜ਼ ਹੁੰਦੀਆਂ ਹਨ, ਚਾਹੇ ਸਾਡੇ ਮਾਂ-ਬਾਪ ਹਨ, ਸਾਡੇ ਬਜ਼ੁਰਗ ਹਨ, ਉਹ ਸਾਨੂੰ ਰੋਕ ਟੋਕ ਕਰਦੇ ਹਨ। ਉਹ ਕਹਿੰਦੇ ਹਨ ਕਿ ਇਹਨਾਂ ਦਾ ਜੀਵਨ ਸੁਚਾਰੂ ਹੋਵੇ, ਕਿਉਂਕਿ ਉਹਨਾਂ ਦਾ ਤਜਰਬਾ ਹੁੰਦਾ ਹੈ। ਉਹ ਉਸ ਜਿਹੜਾ ਹੈਗਾ ਰਾਹਾਂ ਦੇ ਵਿੱਚੋਂ ਦੀ ਗੁਜ਼ਰੇ ਹੋਏ ਹੁੰਦੇ ਹਨ। ਸੋ ਉਹ ਕਹਿੰਦੇ ਹਨ ਕਿ ਮੇਰਾ ਪੁੱਤ, ਮੇਰਾ ਪੋਤਾ, ਮੇਰਾ ਪਰਿਵਾਰ, ਮੇਰੀ ਨੂੰਹ ਧੀ ਇਸ ਹਾਲਾਤਾਂ ਦੇ ਵਿੱਚੋਂ ਨਾ ਗੁਜ਼ਰਨ, ਇਸ ਕਰਕੇ ਉਹ ਰੋਕ ਟੋਕ ਕਰਦੇ। ਸੋ ਦੋਸਤੋ, ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਗੌਡ ਬਲੈਸ you, ਜੀਂਦੇ ਵਸਦੇ ਰਹੋ।